ਸਭ ਤੋਂ ਵੱਡਾ ਕਾਰਨ ਕੀ ਹੈ? ਨਸ਼ੇ ਕਿੱਥੋਂ ਆਏ, ਕਿਹਨੇ ਲਿਆਂਦੇ?
ਸਰਕਾਰਾਂ ਨੇ ਇਹਨਾਂ ਨੂੰ ਗਲੋਰੀਫਾਈ ਕੀਤਾ, ਇਹਨਾਂ ਨੂੰ ਸੈਂਸੇਸ਼ਨਲਾਈਜ਼ ਕੀਤਾ, ਇਹਨਾਂ ਦੇ ਨਾਲ ਇੱਕ ਸਟੇਟਸ ਟੈਗ ਜੋੜਿਆ, ਤਾਂ ਨਸ਼ੇ ਵਧੇ। ਨਸ਼ੇ ਤਾਂ ਨਸ਼ੇ ਤਾਂ ਹੁੰਦੇ ਹੀ ਨਹੀਂ ਸੀ ਕਦੀ, ਹੋਣੇ ਹੀ ਨਹੀਂ ਸੀ। ਪੋਲੀਟੀਕਲ ਇਕਾਨਮੀ ਇੱਕ ਸਾਇੰਸ ਆ, ਉਹਦੇ ਵਿੱਚ ਸਰਕਾਰ ਦੀ ਡੈਫੀਨੇਸ਼ਨ ਕੀ ਹੁੰਦੀ ਆ? Government is a band of highway robbers. Gujarat ਦੇ ਵਿੱਚ ਸ਼ਰਾਬ ਤੇ ਪਾਬੰਦੀ ਹੈ। ਗੁਜਰਾਤ ਦੇ ਤੁਸੀਂ ਕਿਸੇ ਵੀ ਕੋਨੇ ਤੇ ਖੜੇ ਹੋ ਕੇ ਫੋਨ ਮਾਰੋ, ਪੰਦਰਾਂ ਮਿੰਟਾਂ ਬਾਅਦ ਡਿਲੀਵਰੀ ਹੋ ਜਾਂਦੀ ਹੈ, ਕਿੰਨੀਆਂ ਮਰਜ਼ੀ ਬੋਤਲਾਂ ਕਿਹੜੇ ਮਰਜ਼ੀ ਬ੍ਰਾਂਡ ਦੀਆਂ। ਕਿ ਇਹ ਜਿਹੜੇ ਜਿਹੜੇ ਕੈਮੀਕਲ ਨੇ, ਕੈਮੀਕਲ ਕਿੱਥੋਂ ਆਉਂਦੇ ਆ? ਚਾਈਨਾ ਤੋਂ। ਔਰ ਇੰਨੇ ਸਸਤੇ ਆਉਂਦੇ ਆ, ਮੈਂ ਤੁਹਾਨੂੰ ਦੱਸਾਂਗਾ ਤੁਸੀਂ ਹੈਰਾਨ ਹੋ ਜਾਓਗੇ, ਨੌ ਸੌ, ਹਜ਼ਾਰ, ਪੰਦਰਾਂ ਸੌ ਰੁਪਏ ਦਾ ਕਿਲੋ। ਔਰ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ ਜੀ ਇੱਥੇ ਚਾਰ ਕਿਲੋ ਨਸ਼ਾ ਪਕੜਿਆ ਵੀਹ ਕਰੋੜ ਦਾ, ਹੈਂ, ਉਹ ਤੇ ਚਾਰ ਹਜ਼ਾਰ ਦਾ ਨਹੀਂ ਹੁੰਦਾ। ਬਾਰਾਂ ਪੰਦਰਾਂ ਸਾਲ ਪਹਿਲਾਂ ਕੀ ਹੋਇਆ ਕਿ ਜਿਹੜੇ medical ਸਟੋਰਾਂ ਦੇ ਇੱਕਦਮ ਰੇਟ ਤੇ ਰੇਟ, ਰੇਟ ਤੇ ਰੇਟ, medical ਨਸ਼ੇ ਕਹਿੰਦੇ ਜੀ ਖਤਮ ਕਰਾਤੇ, ਫੀਮ ਤੇ ਪਾਬੰਦੀਆਂ, ਭੰਗ ਤੇ ਪਾਬੰਦੀਆਂ। ਮੁੜ ਕੇ ਕੀ ਆਇਆ? ਚਿੱਟਾ। ਚਿੱਟਾ ਕਿਹਨੇ ਲਿਆਂਦਾ? ਜਿਹਨੇ medical ਸਟੋਰਾਂ ਤੇ ਰੇਡ ਕਰਾਏ ਸੀ। ਪਰ ਕਹਿੰਦੇ ਆ ਉਹ ਇੱਕ ਮੰਤਰੀ ਜਿਹੜਾ ਪਹਿਲਾਂ ਪੜ੍ਹਦਾ ਹੁੰਦਾ ਸੀ ਅਮਰੀਕਾ ਦੇ ਵਿੱਚ, ਸਾਰੇ ਆਪਣਾ ਗੈਂਗ ਲੈ ਕੇ ਇੱਥੇ ਹੀ ਆ ਗਿਆ, ਕਿਉਂਕਿ ਉਹਦੇ ਉਹਦੇ ਜੀਜੇ ਦੀ ਸਰਕਾਰ ਬਣ ਗਈ ਸੀ ਇੱਥੇ। ਤੇ ਉਹ ਕਹਿਣ ਦਾ ਮਤਲਬ ਮੁੜ ਕੇ ਆਪ ਵੀ ਮੰਤਰੀ ਬਣ ਗਿਆ।
ਜੇ ਆਪਾਂ ਸੂਰਬੀਰਾਂ ਦੀ ਗੱਲ ਕਰੀਏ ਤਾਂ ਉਹ ਉਹਨਾਂ 'ਚ ਮਤਲਬ ਜ਼ੋਰ ਇੰਨਾ ਹੁੰਦਾ ਸੀ, ਤਾਕਤ ਇੰਨੀ ਹੁੰਦੀ ਸੀ, ਤੇ ਅੱਜ ਮੇਰੇ ਖਿਆਲ ਨਾਲ ਉਹ ਤਾਕਤ ਸਾਰੀ ਨਸ਼ਿਆਂ ਕਰਕੇ ਉਹ ਜ਼ੀਰੋ ਹੀ ਕਰਤੀ ਕਿ ਇਹਨਾਂ 'ਚ ਰਹੀ ਕੁਛ ਨਾ। ਸਭ ਤੋਂ ਵੱਡਾ ਕਾਰਨ ਕੀ ਹੈ? ਨਸ਼ੇ ਕਿੱਥੋਂ ਆਏ, ਕਿਹਨੇ ਲਿਆਂਦੇ?
ਦੇਖੋ, ਪਹਿਲਾਂ ਤਾਕਤ ਤੇ ਆ ਜੇ ਆਪਾਂ, ਤਾਕਤ ਤੇ ਤੇ ਭਾਈ ਬਚਿੱਤਰ ਸਿੰਘ ਦੀ ਕਹਾਣੀ ਤੇ ਸੁਣੀ ਹੈ।
ਬਿਲਕੁਲ।
ਭਾਈ ਬਚਿੱਤਰ ਸਿੰਘ ਦੇ ਵਿਚਾਰਾ ਦੁਬਲਾ ਪਤਲਾ ਸੀ, ਮਰੀਅਲ ਜਿਹਾ ਬੰਦਾ ਸੀ, ਉਹਦੇ ਵਿੱਚ ਇੰਨੀ ਤਾਕਤ ਕਿਵੇਂ ਆ ਗਈ ਕਿ ਉਹ ਨਾਗਣੀ ਮਾਰੀ ਹੱਥਣੀ ਦੇ ਹਾਥੀ ਦੇ ਸਿਰ ਦੇ ਵਿੱਚ ਤੇ ਪਾਰ ਕਰਾਤੀ। ਉਹ ਜਿਹੜੀ ਤਾਕਤ ਹੈ ਨਾ, ਇਹ ਜਜ਼ਬੇ ਦੀ ਹੈ। ਜਿਹੜੀ ਸੁਰਮਗਤੀ ਹੈ ਨਾ, ਇਹ ਜਜ਼ਬੇ ਦੀ ਹੈ। ਸਿੱਖ ਯੋਧੇ ਜਿਨ੍ਹਾਂ ਨੇ ਇੰਨੀਆਂ ਵੱਡੀਆਂ ਕੀਤੀਆਂ, ਇੱਕ ਆਪਣੇ ਬੰਦਾ ਬਹਾਦਰ ਦੇ ਜਰਨੈਲਾਂ 'ਚ ਫਤਿਹ ਸਿੰਘ ਔਰ ਬਾਜ ਸਿੰਘ। ਬਾਜ ਸਿੰਘ ਵੀ ਬਹੁਤ ਦੁਬਲਾ ਪਤਲਾ ਸੀ, ਹੈਂ, ਪਰ ਉਹਦਾ ਨਾਮ ਬਾਜ ਸਿੰਘ ਸੀ, ਉਹ ਬਾਜ ਵਾਂਗ ਹੀ ਝਪਟਦਾ ਸੀ। ਹੂੰ ਤੇ ਉਹ ਕਹਿਣ ਦਾ ਮਤਲਬ ਇਹ ਸੀਗਾ ਕਿ ਜਿਹੜਾ ਇਹ ਹੌਸਲਾ ਹੈ ਨਾ, ਇਹ ਹਿੰਮਤ ਹੈ ਤੇ ਇਹ ਜਿਹੜੀ ਜਜ਼ਬਾ। ਪੰਜਾਬੀਅਤ ਦੀ ਗੱਲ ਕੀਤੀ ਕਰੀਏ ਆਪਾਂ, ਪੰਜਾਬੀਅਤ ਕੀ ਹੈ? ਪੰਜਾਬੀਅਤ ਇੱਕ ਭਾਵਨਾ ਹੈ। ਪੰਜਾਬੀਅਤ ਦੀ ਜਿਹੜੀ ਭਾਵਨਾ ਹੈ ਨਾ, ਉਹ ਇੱਕ ਇਨਸਾਨੀ ਜਜ਼ਬੇ ਨਾਲ ਜੁੜੀ ਹੋਈ ਹੈ। ਉਹਦੇ 'ਚ ਬਹਾਦਰੀ ਵੀ ਆ ਜਾਂਦੀ ਹੈ, ਉਹਦੇ 'ਚ ਜਿਹੜੇ ਅਸੀਂ ਵਾਅਦੇ ਕਿਵੇਂ ਨਿਭਾਉਂਦੇ ਹਾਂ ਆਪਣੇ ਲੋਕਾਂ ਨਾਲ, ਅਸੀਂ ਕਿਰਦਾਰ ਸਾਡਾ ਕਿੱਦਾਂ ਦਾ ਹੈ, ਅਸੀਂ ਅਗਲੇ ਦੀਆਂ ਨੋਵਾਂ ਧੀਆਂ ਬਾਰੇ ਕਿਹੋ ਜਿਹੇ ਚੰਗੇ ਜਾਂ ਮਾੜੇ ਰੱਖਦੇ ਹਾਂ, ਵਿਚਾਰ ਰੱਖਦੇ ਹਾਂ, ਅਸੀਂ ਵਪਾਰ ਦੇ ਵਿੱਚ ਕਿੰਨੇ ਇਮਾਨਦਾਰ ਹਾਂ, ਹੂੰ ਆਪਣੀਆਂ ਜ਼ੁਬਾਨਾਂ ਲੱਗੀਆਂ ਕਿਵੇਂ ਨਿਭਾਉਂਦੇ ਹਾਂ। ਇਹ ਚੀਜ਼ਾਂ ਪੰਜਾਬੀਅਤ ਇਹ ਚੀਜ਼ ਆ। ਪੰਜਾਬੀਅਤ ਇੱਕ ਬੜਾ ਸੋਹਣਾ ਜਜ਼ਬਾ ਹੈ। ਇਹਨੂੰ ਅਸੀਂ ਭਾਸ਼ਾ ਵਿੱਚ ਜਾਂ ਪਹਿਰਾਵੇ ਵਿੱਚ ਜਾਂ ਇਹਨਾਂ ਚੀਜ਼ਾਂ 'ਚ ਨਹੀਂ ਕੈਦ ਕਰ ਸਕਦੇ, ਇਹ ਇਹਨਾਂ ਤੋਂ ਵੀ ਇੱਕ ਵੱਡੀ ਚੀਜ਼ ਹੈ। ਤੇ ਬਾਕੀ ਪੰਜਾਬੀ ਹੋਣਾ ਅੱਜ ਇੱਕ ਬੜੇ ਮਾਣ ਦੀ ਗੱਲ ਹੈ। ਨਸ਼ਾ, ਹਾਂ, ਹੁਣ ਆਪਾਂ ਨਸ਼ੇ ਤੇ ਆਉਂਦੇ ਹਾਂ ਥੋੜ੍ਹਾ ਜਿਹਾ, ਤੇ ਹੁਣ ਵਿਗਿਆਨਕ ਵਿਗਿਆਨ ਨੇ ਕੁਛ ਜਾਣਾ ਇਹ 'ਚ, ਥੋੜ੍ਹਾ ਜਿਹਾ ਵਿਗਿਆਨ ਨੇ ਕੁਛ ਜਾਣਾ। ਵਿਗਿਆਨ ਨੇ ਇੱਦਾਂ ਕੁਛ ਜਾਣਾ ਕਿ ਨਸ਼ੇ ਦੇਖੋ, ਸ਼ੁਰੂ ਤੋਂ ਚੱਲਦੇ ਆਏ ਨੇ। ਇੱਥੇ ਆਪਣੇ ਬਾਪੂ ਬਲਕੌਰ ਸਿੰਘ ਗਿੱਲ ਦੱਸਣਗੇ ਕਿ ਇਹ ਜਿਹੜੇ ਮੁਗਲ ਦਰਬਾਰ ਸੀ, ਮੁਗਲ ਦਰਬਾਰ ਦੇ ਵਿੱਚ ਨਸ਼ੇ ਚੱਲਦੇ ਸੀ ਆਮ, ਸਾਰੇ ਅਮੀਰ ਵਜ਼ੀਰ ਨਸ਼ੇ ਕਰਦੇ ਸੀ। ਔਰ ਜਦੋਂ ਅਹਿਮਦਗੜ੍ਹ ਦੀ ਲੜਾਈ ਹੋ ਰਹੀ ਸੀ, ਅਹਿਮਦਨਗਰ ਤੇ ਜਦੋਂ ਅਟੈਕ ਹੋਇਆ ਤੇ ਸ਼ਹਿਜ਼ਾਦਾ ਮੁਰਾਦ ਲੀਡ ਕਰ ਰਿਹਾ ਸੀ, ਅਕਬਰ ਦਾ ਤੀਸਰਾ ਬੇਟਾ, ਸਭ ਤੋਂ ਛੋਟਾ ਬੇਟਾ, ਹੂੰ ਤੇ ਉਸ ਮੁਹਿੰਮ ਨੂੰ, ਤੇ ਉਹਦੇ ਵਿੱਚ ਕੀ ਸੀ, ਇੱਕ ਖਾਨ ਖਾਨਾ ਰਹੀਮ ਨੇ ਆਪਣੇ ਸਾਰੇ ਜਰਨੈਲਾਂ ਨੂੰ ਬੋਲਿਆ ਸੀ ਵੀ ਇਹਦੇ ਤੱਕ ਅਫੀਮ ਨਹੀਂ ਪਹੁੰਚਣੀ ਚਾਹੀਦੀ, ਔਰ ਮੁੜ ਕੇ ਅਫੀਮ ਖਾ ਕੇ ਮਰਿਆ ਉਹ। ਹੂੰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਵੀ ਅਫੀਮ ਚੱਲਦੀ ਸੀ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਅਫੀਮ ਨੇ ਕੋਈ ਬਹੁਤ ਬੜਾ ਕਹਿਰ ਨਹੀਂ ਕੀਤਾ। ਭੋਲੇਨਾਥ ਦੀ ਬੂਟੀ ਚੱਲਦੀ ਆਈ, ਭੰਗ ਚੱਲਦੀ ਆਈ, ਕੋਈ ਬਹੁਤ ਬੜਾ ਕਹਿਰ ਨਹੀਂ ਹੋਇਆ, ਤੰਬਾਕੂ ਵੀ ਚੱਲਦਾ ਆਇਆ। ਇਹ ਜਦੋਂ ਹੋਇਆ ਕੀ ਕਿ ਜਦੋਂ ਅੰਗਰੇਜ਼ਾਂ ਦੀ ਹਕੂਮਤ ਆਈ ਕੰਪਨੀ ਦੀ, ਕਿਉਂਕਿ ਕੰਪਨੀ ਕੰਪਨੀ ਕੌਣ ਹੁੰਦੀ ਹੈ? ਵਪਾਰੀ। ਵਪਾਰੀਆਂ ਨੂੰ ਕੀ ਚਾਹੀਦਾ? ਪੈਸਾ। ਉਹਨਾਂ ਨੇ ਕੀ ਕੀਤਾ ਕਿ ਨਸ਼ਿਆਂ ਤੇ ਪਾਬੰਦੀਆਂ ਲਗਾਤੀਆਂ, ਰੈਗੂਲੇਟਰੀ ਬਿਠਾਤੀ। ਰੈਗੂਲੇਟਰੀ ਅੱਜ ਮਾਡਰਨ ਭਾਸ਼ਾ 'ਚ ਬੋਲਦੇ ਆ, ਰੈਗੂਲੇਟਰੀ ਬਿਠਾਤੀ, ਯਾਨੀ ਫਿਰ ਇਹਨੂੰ ਰੈਗੂਲੇਟ ਕਰ ਦਿੱਤਾ ਕਿ ਉਹ ਫਲਾਣਾ ਫਲਾਣਾ ਬੰਦਾ ਹੀ ਵੇਚੇਗਾ, ਫਲਾਣਾ ਫਲਾਣਾ ਬੰਦਾ ਹੀ ਖਰੀਦੇਗਾ। ਹੂੰ ਉਹਦੇ ਨਾਲ ਉਹਨਾਂ ਨੇ ਟੈਕਸ ਜੋੜ ਦਿੱਤਾ, ਰੈਵਨਿਊ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਮੁੜ ਕੇ ਅੰਗਰੇਜ਼ਾਂ ਦੀ ਸਰਕਾਰ ਜਦੋਂ ਆਈ, ਉਹਨੇ ਹੋਰ ਟੈਕਸ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਫਿਰ ਜਦੋਂ ਕਾਲੇ ਅੰਗਰੇਜ਼ਾਂ ਦੀ ਸਰਕਾਰ ਆਈ ਸੰਤਾਲੀ ਤੋਂ ਬਾਅਦ, ਹੂੰ ਇਹਨਾਂ ਨੇ ਤਾਂ ਹੱਦ ਹੀ ਕਰ ਦਿੱਤੀ। ਹੂੰ ਇਹ ਸਰਕਾਰਾਂ ਨੇ ਰਲ ਮਿਲ ਕੇ ਨਸ਼ੇ ਗਲੋਰੀਫਾਈ ਕੀਤੇ ਨੇ। ਉਹ ਕੀ ਹੋਇਆ ਕਿ ਸਰਕਾਰਾਂ ਦੀਆਂ ਮਾੜੀਆਂ ਨੀਤਾਂ, ਸਰਕਾਰਾਂ ਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ ਹੈ, ਸਰਕਾਰਾਂ ਨੂੰ ਸਿਰਫ ਟੈਕਸ ਇਕੱਠਾ ਕਰਨਾ, ਰੈਵਨਿਊ ਨਾਲ ਮਤਲਬ ਹੈ। ਰੈਵਨਿਊ ਕਰਕੇ ਕੀ ਹੋਇਆ ਕਿ ਜਿਹੜੇ ਇਹ ਨਸ਼ੇ ਸੀਗੇ, ਜਦੋਂ ਇਹ ਚੰਦ ਪੈਸੇ ਵਾਲੇ ਲੋਕਾਂ ਤੱਕ ਰਹਿ ਗਏ, ਇਹਨਾਂ ਨਾਲ ਸਟੇਟਸ ਜੁੜ ਗਿਆ।
ਹੂੰ
ਸਟੇਟਸ ਜੁੜ ਕੇ ਇਹ ਗਲੋਰੀਫਾਈ ਹੋ ਗਏ। ਫਿਰ ਕੀ ਹੋਇਆ ਕਿ ਤੁਸੀਂ ਦੇਖਿਆ ਹੋਣਾ ਅੱਜ ਤੋਂ ਬਾਰਾਂ ਪੰਦਰਾਂ ਸਾਲ ਪਹਿਲਾਂ ਕੀ ਹੋਇਆ ਕਿ ਜਿਹੜੇ medical ਸਟੋਰਾਂ ਦੇ ਇੱਕਦਮ ਰੇਡ ਤੇ ਰੇਡ, ਰੇਡ ਤੇ ਰੇਡ, medical ਨਸ਼ੇ ਕਹਿੰਦੇ ਜੀ ਖਤਮ ਕਰਾਤੇ, medical ਨਸ਼ੇ ਖਤਮ ਕਰਾਤੇ, ਫੀਮ ਤੇ ਪਾਬੰਦੀਆਂ, ਭੰਗ ਤੇ ਪਾਬੰਦੀਆਂ। ਮੁੜ ਕੇ ਕੀ ਆਇਆ? ਚਿੱਟਾ। ਚਿੱਟਾ ਕਿਹਨੇ ਲਿਆਂਦਾ? ਜਿਹਨੇ medical ਸਟੋਰਾਂ ਤੇ ਰੇਡ ਕਰਾਏ ਸੀ, ਉਸੇ ਹੀ ਸਰਕਾਰ ਨੇ ਲਿਆਂਦਾ। ਮੈਂ ਤਾਂ ਖੈਰ ਕਿਸੇ ਦਾ ਨਾਂ ਨਹੀਂ ਲਵਾਂਗਾ, ਪਰ ਕਹਿੰਦੇ ਆ ਉਹ ਇੱਕ ਮੰਤਰੀ ਜਿਹੜਾ ਪਹਿਲਾਂ ਪੜ੍ਹਦਾ ਹੁੰਦਾ ਸੀ ਅਮਰੀਕਾ ਦੇ ਵਿੱਚ, ਸਾਰੇ ਆਪਣਾ ਗੈਂਗ ਲੈ ਕੇ ਇੱਥੇ ਹੀ ਆ ਗਿਆ। ਮੈਂ ਕਿਉਂਕਿ ਉਹਦੇ ਉਹਦੇ ਜੀਜੇ ਦੀ ਸਰਕਾਰ ਬਣ ਗਈ ਸੀ ਇੱਥੇ।
ਹੂੰ
ਹੂੰ ਤੇ ਉਹ ਕਹਿਣ ਦਾ ਮਤਲਬ ਮੁੜ ਕੇ ਆਪ ਵੀ ਮੰਤਰੀ ਬਣ ਗਿਆ। ਤੇ ਉਹ ਕਹਿਣ ਦਾ ਮਤਲਬ ਇਹ ਹੋਇਆ ਕਿ ਨਸ਼ੇ ਫੈਲੇ, ਹੂੰ ਹੁਕਮਰਾਨਾਂ ਨੇ ਫੈਲਾਏ। ਅੱਜ ਚਿੱਟਾ ਕਿੱਡੀ ਵੱਡੀ ਇੱਥੇ ਮਾਰੂ ਤਰਾਸਦੀ ਬਣ ਗਏ ਆ। ਚਿੱਟਾ ਹੁੰਦਾ ਕੀ ਹੈ? ਚਿੱਟਾ ਬੇਸਿਕਲੀ ਤਾਂ ਦਵਾਈਆਂ ਹੀ ਨੇ ਨਾ, ਸੁਡੋ ਨਾਰ ਐਫੀਡਰੀਨ ਹੋ ਗਈ, ਮਿਥਾਈਲ ਐਮਫੀਟਾਮਿਨ ਹੋ ਗਈ, ਮੈਥੀਲੀਨ ਡਾਈਮੀਨ ਮਿਥਾਈਲ ਐਮਫੀਟਾਮਿਨ, ਐਮ ਡੀ ਐਮ ਏ ਜਿਹਨੂੰ ਆਈਸ ਵੀ ਬੋਲਦੇ ਆ, ਹੂੰ ਇਹ ਨਸ਼ੇ ਆ ਗਏ ਹੈਂ। ਫਿਰ ਇੱਕ ਉਹ ਹੀਰੋਇਨ ਹੁੰਦੀ ਆ ਜਿਹੜੀ ਪਹਿਲਾਂ ਉੱਥੋਂ ਆਉਂਦੀ ਹੁੰਦੀ ਸੀ ਗੋਲਡਨ ਟ੍ਰਾਇੰਗਲ ਚੋਂ, ਲਾਓਸ, ਕੰਬੋਡੀਆ, ਮਿਆਂਮਾਰ, ਹੈਂ, ਫਿਰ ਉਹ ਅਫਗਾਨਿਸਤਾਨ ਚੋਂ ਸਪਲਾਈ ਸ਼ੁਰੂ ਹੋ ਗਈ। ਇੱਕ ਨਸ਼ਾ ਹੋਰ ਹੁੰਦਾ ਸੀ, ਕੋਕੇਨ ਬੋਲਦੇ ਆ ਉਹਨੂੰ। ਹੂੰ ਕੋਕੇਨ ਦੇ ਵਿੱਚੋਂ ਕੋਕੇਨ ਦੇ ਡੈਰੀਵੇਟਿਵ ਦੇਖੋ ਹੋ ਗਈ, ਬਰਾਊਨ ਸ਼ੂਗਰ ਹੋ ਗਈ, ਇੱਕ ਇੱਕ ਕਰੈਕ ਹੋ ਗਈ। ਕਰੈਕ ਪਤਾ ਉਹਨੂੰ ਕਿਉਂ ਬੋਲਦੇ? ਜਦੋਂ ਉਹਨੂੰ ਗਰਮ ਕਰਦੇ ਆ ਤਾਂ ਕਰਕ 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 ਦੀ ਆਵਾਜ਼ ਕਰਦੀ ਆ, ਹੂੰ ਨਾਂ ਉਹਦਾ ਪੈ ਗਿਆ ਕਰੈਕ ਪੈ ਗਿਆ। ਇੱਕ ਹੋਰ ਨਸ਼ਾ ਹੈ, ਉਹਨੂੰ ਖਤ ਬੋਲਦੇ ਆ। ਖਤ ਉਹ ਅੱਤਵਾਦੀਆਂ ਦਾ ਨਸ਼ਾ ਬੋਲਦੇ ਆ ਉਹਨੂੰ। ਉਹ ਕੀ ਹੁੰਦਾ ਕਿ ਉਹ ਆਤੰਕਵਾਦ ਦੇ ਨਾਲ ਬੜਾ ਜੁੜਿਆ ਹੋਇਆ। ਹੂੰ ਇਹ ਜਿਹੜੇ ਹਾਈ ਫਾਈ ਨਸ਼ੇ ਨੇ, ਤੇ ਇਹ ਜਦੋਂ ਨਸ਼ੇ ਆਏ, ਹੁਣ ਸਾਡੇ ਪੰਜਾਬ ਦੇ ਵਿੱਚ ਆਮ ਹੀ ਮਿਲਦੇ ਨੇ, ਹੂੰ ਕੈਮੀਕਲ ਨਸ਼ੇ ਮਿਲਦੇ ਨੇ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ ਕਿ ਇਹ ਜਿਹੜੇ ਜਿਹੜੇ ਕੈਮੀਕਲ ਨੇ, ਕੈਮੀਕਲ ਕਿੱਥੋਂ ਆਉਂਦੇ ਆ? ਚਾਈਨਾ ਤੋਂ ਹੈ। ਔਰ ਇੰਨੇ ਸਸਤੇ ਆਉਂਦੇ ਆ, ਮੈਂ ਤੁਹਾਨੂੰ ਦੱਸਾਂਗਾ ਤੁਸੀਂ ਹੈਰਾਨ ਹੋ ਜਾਓਗੇ, ਨੌ ਸੌ, ਹਜ਼ਾਰ, ਪੰਦਰਾਂ ਸੌ ਰੁਪਏ ਦਾ ਕਿਲੋ। ਹੂੰ ਹੈਂ।
ਅੱਛਾ।
ਔਰ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ ਜੀ, ਇੱਥੇ ਚਾਰ ਕਿਲੋ ਨਸ਼ਾ ਪਕੜਿਆ ਵੀਹ ਕਰੋੜ ਦਾ, ਹੈਂ ਵੀਹ ਕਰੋੜ ਦਾ, ਹੈਂ, ਉਹ ਤੇ ਚਾਰ ਹਜ਼ਾਰ ਦਾ ਨਹੀਂ ਹੁੰਦਾ, ਹੈਂ।
ਫੜਿਆ ਵੀਹ ਕਰੋੜ, ਅੱਛਾ
ਕਹਿੰਦੇ ਜੀ ਵੀਹ ਕਰੋੜ ਦਾ ਪਕੜ ਲਿਆ, ਹੂੰ ਉਹ ਤੇ ਦੋ ਹਜ਼ਾਰ ਦਾ ਨਹੀਂ ਹੁੰਦਾ, ਹੂੰ। ਤੇ ਉਹਦੇ ਨਾਲ ਕੀ ਹੋਇਆ? ਚੀਜ਼ਾਂ ਗਲੋਰੀਫਾਈ ਹੋ ਗਈਆਂ ਨਾ। ਉਹ ਗਲੋਰੀਫਾਈ ਹੁਣ ਅਮੀਰਾਂ ਦਾ ਨਸ਼ਾ ਹੋ ਗਿਆ। ਅਮੀਰ ਆਦਮੀ ਕਿਹੜਾ ਨਸ਼ਾ ਕਰਦਾ? ਚਿੱਟੇ ਦਾ ਕਰਦਾ, ਚਿੱਟੇ ਦਾ ਕਰਦਾ, ਆਪਣੇ ਆਪ ਦੀ ਸਟੇਟਸ ਸਿੰਬਲ ਹੋ ਗਿਆ। ਹੁਣ ਮੰਨ ਲਓ ਹੁਣ ਸ਼ਾਹਰੁਖ ਖਾਨ ਵੀ ਤੇ ਕੰਮ ਹੀ ਕਰਦਾ ਨਾ, ਸਲਮਾਨ ਖਾਨ ਵੀ ਤੇ ਕੰਮ ਹੀ ਕਰਦਾ ਨਾ, ਉਹਨਾਂ ਨੂੰ ਇੱਕ ਦਿਨ ਦੇ ਕਰੋੜਾਂ ਰੁਪਏ ਮਿਲ ਜਾਂਦੇ ਆ, ਇੱਕ ਉਹਦੇ ਨਾਲ ਸਟੇਟਸ ਹੋ ਗਿਆ ਨਾ। ਹੂੰ ਇੱਦਾਂ ਜਦੋਂ ਚੀਜ਼ਾਂ ਮਹਿੰਗੀਆਂ ਹੋ ਗਈਆਂ, ਲੋਕਾਂ ਦੀ ਉੱਚੇ ਲੋਕਾਂ ਦੀ ਪਹੁੰਚ ਚਲੀਆਂ ਗਈਆਂ, ਤੇ ਉਹਦੇ ਨਾਲ ਉਹ ਗਲੋਰੀਫਾਈ ਹੋ ਗਈਆਂ। ਸਰਕਾਰਾਂ ਨੇ ਸੈਂਸੇਸ਼ਨਲਾਈਜ਼ ਕੀਤੇ ਨਸ਼ੇ, ਸਰਕਾਰਾਂ ਨੇ ਨਸ਼ੇ ਜਿਹੜੇ ਨੇ ਉਹਨਾਂ ਨੂੰ ਸਟੇਟਸ ਦਿੱਤਾ। ਹੂੰ ਹੁਣ ਤੁਸੀਂ ਪਿੱਛੇ ਜਿਹੇ ਇੱਕ ਕੇਸ ਸੁਣਿਆ ਹੋਣਾ, ਇੱਕ ਉਹ ਐਂਟੀ ਨਾਰਕੋਟਿਕ ਸੈੱਲ ਵਾਲਿਆਂ ਨੇ ਨਾਕਾ ਲਾਇਆ ਹੋਇਆ ਸੀ ਫਿਰੋਜ਼ਪੁਰ ਦੇ ਕੋਲੇ। ਹੂੰ ਉਹ ਇੰਸਪੈਕਟਰ ਸੀ ਪਰਮਜੀਤ ਸਿੰਘ ਬਾਜਵਾ। ਪਰਮਜੀਤ ਸਿੰਘ ਬਾਜਵਾ ਨੇ ਇੱਕ ਬੰਦਾ ਇੱਥੋਂ ਕਲੈਕਸ਼ਨ ਕਰਕੇ ਗਿਆ ਲੁਧਿਆਣੇ ਤੋਂ, ਛਿਆਸੀ ਲੱਖ ਰੁਪਇਆ ਲੈ ਕੇ ਜਾ ਰਿਹਾ ਸੀ ਕੋਈ, ਉਹਨੂੰ ਉਹਨੂੰ ਫੜ ਲਿਆ। ਉਹ ਛਿਆਸੀ ਲੱਖ ਰੁਪਇਆ ਸਾਰਾ ਹੀ ਗਾਇਬ ਕਰਤਾ, ਪੰਜ ਲੱਖ ਰੁਪਇਆ ਉਹਦੇ ਉੱਤੇ ਪਾਤਾ, ਇਕਿਆਸੀ ਲੱਖ ਰੁਪਇਆ ਗਾਇਬ ਕਰ ਗਏ। ਮੁੜ ਕੇ ਕਿਲੋ ਹੀਰੋਇਨ ਕੋਲੋਂ ਪਾਤੀ, ਕਿਹਾ ਜੀ ਦਸ ਕਰੋੜ ਦੀ ਹੀਰੋਇਨ ਪਕੜੀ ਗਈ ਇਹਦੇ ਕੋਲ। ਹੂੰ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਇਕਿਆਸੀ ਲੱਖ ਰੁਪਈਆ ਦੱਬਣ ਵਾਸਤੇ ਕੋਈ ਦਸ ਕਰੋੜ ਦਾ ਮਾਲ ਕਿਉਂ ਪਾਊਗਾ? ਇਹਦਾ ਮਤਲਬ ਉਹ ਦਸ ਕਰੋੜ ਦਾ ਤਾਂ ਹੈ ਨਹੀਂ। ਹੂੰ ਇਹਦਾ ਮਤਲਬ ਉਹਦੀ ਅਸਲੀ ਕੀਮਤ ਇਕਿਆਸੀ ਲੱਖ ਤੋਂ ਤਾਂ ਥੱਲੇ ਹੀ ਹੈ ਨਾ, ਔਰ ਬਹੁਤ ਥੱਲੇ ਹੋਏਗੀ। ਤੇ ਇਸ ਕਰਕੇ ਇਹਨਾਂ ਦੀ ਅਸਲੀ ਕੀਮਤ ਤਾਂ ਕੁਝ ਵੀ ਨਹੀਂ ਹੈਗੀ। ਮੈਂ ਔਰ ਆਪਣੇ ਬਾਪੂ ਬਲਕੌਰ ਸਿੰਘ ਗਿੱਲ ਨੇ ਅਸੀਂ ਸਾਰੇ ਯੂ ਐਨ ਓ ਦੇ ਡਾਟੇ ਕਢਾਏ, ਦੁਨੀਆ ਜਹਾਨ ਦੇ ਮੁਲਕਾਂ ਦੇ ਉਹ ਡਾਟੇ ਕਢਾਏ, ਪ੍ਰਾਈਸਿੰਗ ਕਢਾਈ, ਵੀਹ ਕੁ ਹਜ਼ਾਰ ਰੁਪਏ ਕਿਲੋ ਬਣਦੀ ਹੈ ਹੀਰੋਇਨ ਜਿਹੜੀ ਆ, ਵੀਹ ਕੁ ਹਜ਼ਾਰ ਰੁਪਏ ਕਿਲੋ ਬਣਦੀ ਹੈ।
ਅੱਛਾ।
ਵੀਹ ਹਜ਼ਾਰ ਦੀ ਚੀਜ਼ ਦਸ ਕਰੋੜ ਦੀ ਕਿਵੇਂ ਹੋ ਜਾਂਦੀ ਹੈ ਭਾਈ? ਹੈਂ। ਦੂਜੇ ਪਾਸੇ ਬਾਕੀ ਨਸ਼ੇ ਮੈਂ ਤੁਹਾਨੂੰ ਦੱਸ ਹੀ ਦਿੱਤੇ, ਨੌ ਸੌ ਨੌ ਸੌ ਹਜ਼ਾਰ ਹਜ਼ਾਰ ਰੁਪਏ ਦੇ, ਪੰਦਰਾਂ ਪੰਦਰਾਂ ਸੌ ਦੇ ਕਿਲੋ ਨੇ, ਉਹ ਪੰਜ ਪੰਜ ਕਰੋੜ ਦੇ ਕਿਵੇਂ ਹੋ ਜਾਂਦੇ ਆ? ਇਹਦੇ ਨਾਲ ਕੀ ਹੋਇਆ ਕਿ ਸਰਕਾਰਾਂ ਦੀਆਂ ਗਲਤ ਪਾਲਿਸੀਆਂ ਕਰਕੇ ਅਸੀਂ ਜਿਹੜਾ ਸ਼ਬਦ ਯੂਜ਼ ਕੀਤਾ, ਮੈਂ ਹੁਣ ਯੂਜ਼ ਕੀਤਾ ਰੈਗੂਲੇਟਰੀ, ਤੇ ਉਹਦੇ ਵਿੱਚ ਕੀ ਹੋਇਆ ਕਿ ਰੈਗੂਲੇਟਰੀ ਬਣ ਗਈ ਜਿਹੜੀ ਸੀ ਨਾ, ਰੈਗੂਲੇਟਰੀ ਇੱਕ ਤਰ੍ਹਾਂ ਦੀ ਪ੍ਰੋਹਿਬਿਟਰੀ ਬਣ ਗਈ। ਹੂੰ ਪ੍ਰੋਹਿਬਿਟਰੀ ਦੇ ਬਣ ਕੇ ਉਹਨੇ ਚੀਜ਼ਾਂ ਨੂੰ ਰੈਗੂਲੇਟ ਕੀਤਾ। ਹੁਣ ਮੰਨ ਲਓ ਇੱਕ ਸਟੇਟ ਆ ਆਪਣੇ ਕੋਲ ਗੁਜਰਾਤ, ਗੁਜਰਾਤ ਦੇ ਵਿੱਚ ਸ਼ਰਾਬ ਤੇ ਪਾਬੰਦੀ ਆ। ਗੁਜਰਾਤ ਦੇ ਤੁਸੀਂ ਕਿਸੇ ਵੀ ਕੋਨੇ ਤੇ ਖੜੇ ਹੋ ਕੇ ਫੋਨ ਮਾਰੋ, ਪੰਦਰਾਂ ਮਿੰਟਾਂ ਬਾਅਦ ਡਿਲੀਵਰੀ ਹੋ ਜਾਂਦੀ ਹੈ, ਕਿੰਨੀਆਂ ਮਰਜ਼ੀ ਬੋਤਲਾਂ ਕਿਹੜੇ ਮਰਜ਼ੀ ਬ੍ਰਾਂਡ ਦੀਆਂ।
ਅੱਛਾ।
ਹੈਂ, ਇਹਦਾ ਮਤਲਬ ਹੈ ਕਿ ਜਿਹੜੀ ਚੀਜ਼ ਤੇ ਪਾਬੰਦੀ ਲੱਗਦੀ ਹੈ ਉਹਦਾ ਹੀ ਮਾਫੀਆ। ਸਭ ਤੋਂ ਪਹਿਲਾਂ ਮਾਫੀਆ ਕਿੱਥੇ ਆਇਆ ਇੰਡੀਆ ਦੇ ਵਿੱਚ? ਮਦਰਾਸ 'ਚ। ਮਦਰਾਸ 'ਚ ਕੀ ਹੋਇਆ? ਸ਼ਰਾਬ ਤੇ ਪਾਬੰਦੀ ਲੱਗੀ। ਦੂਜਾ ਮਾਫੀਆ ਕਿੱਥੇ ਆਇਆ? ਬੰਬੇ 'ਚ। ਬੰਬੇ 'ਚ ਕੀ ਹੋਇਆ? ਸ਼ਰਾਬ ਤੇ ਪਾਬੰਦੀ ਲੱਗੀ। ਜਿੱਥੇ ਪਾਬੰਦੀ ਲੱਗਦੀ ਹੈ ਉੱਥੇ ਮਾਫੀਆ ਪੈਦਾ ਹੁੰਦਾ। ਕਦੇ ਸ਼ਰਾਬ ਤੇ ਪਾਬੰਦੀ ਲੱਗੀ, ਕਦੇ ਅਫੀਮ ਤੇ ਪਾਬੰਦੀ ਲੱਗੀ, ਕਦੇ ਕਿਸੇ ਦੇ। ਤੁਸੀਂ ਪਾਬੰਦੀਆਂ ਹੀ ਖੋਲ ਦੋ ਨਾ, ਹਜ਼ਾਰਾਂ ਸਾਲਾਂ ਤੋਂ ਲੋਕ ਨਹੀਂ ਮਰੇ ਤੇ ਤੁਹਾਡੇ ਨਾਲ ਤੁਸੀਂ ਬੜੇ ਸਿਆਣੇ ਆ ਗਏ ਪਾਬੰਦੀਆਂ ਲਾਉਣ ਵਾਲੇ। ਬੇੜਾ ਗਰਕ ਤੇ ਤੁਹਾਡਾ ਹੋ ਰਿਹਾ ਸਰਕਾਰਾਂ ਦਾ। ਇਹ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਹੁੰਦੀਆਂ ਕੀ ਨੇ? ਪੋਲੀਟੀਕਲ ਇਕਾਨਮੀ ਇੱਕ ਸਾਇੰਸ ਆ, ਉਹਦੇ ਵਿੱਚ ਸਰਕਾਰ ਦੀ ਡੈਫੀਨੇਸ਼ਨ ਕੀ ਹੁੰਦੀ ਆ? Government is a band of highway robbers, ਯਾਨੀ ਕਿ ਰਾਹਜਨ ਡਾਕੂਆਂ ਦਾ ਇੱਕ ਗੈਂਗ ਹੈ, ਟੋਲਾ ਹੈ। ਹੂੰ ਮੈਂ ਤਾਂ ਕਹਿੰਦਾ ਹੁੰਦਾ ਕਿ ਇਹ ਰਾਹਜਨ ਡਾਕੂਆਂ ਦਾ ਨਹੀਂ, ਇਹ ਕਮੀਨੇ, ਬੇਗੈਰਤੇ ਔਰ ਇਨਸਾਨੀਅਤ ਤੋਂ ਗਿਰੇ ਹੋਏ ਡਾਕੂਆਂ ਦਾ ਟੋਲਾ ਹੈ, ਜਿਹਨੂੰ ਅਸੀਂ ਸਰਕਾਰ ਕਹਿ ਦਿੰਦੇ ਹਾਂ। ਹੂੰ ਤੇ ਇਸ ਕਰਕੇ ਇਹਨਾਂ ਲੋਕਾਂ ਦੇ ਆ ਬੇੜਾ ਗਰਕ ਹੋਇਆ। ਇਹਨਾਂ ਨੇ ਜਿਹੜੀਆਂ ਰੈਗੂਲੇਟਰੀਆਂ ਬਣਾਈਆਂ, ਰੈਗੂਲੇਟਰੀਆਂ ਦੇ ਕਰਕੇ ਹੀ ਇਹ ਨਸ਼ੇ ਵਧੇ ਨੇ। ਸਰਕਾਰਾਂ ਨੇ ਇਹਨਾਂ ਨੂੰ ਗਲੋਰੀਫਾਈ ਕੀਤਾ, ਇਹਨਾਂ ਨੂੰ ਸੈਂਸੇਸ਼ਨਲਾਈਜ਼ ਕੀਤਾ, ਇਹਨਾਂ ਦੇ ਨਾਲ ਇੱਕ ਸਟੇਟਸ ਟੈਗ ਜੋੜਿਆ, ਤਾਂ ਨਸ਼ੇ ਵਧੇ ਨੇ। ਨਸ਼ੇ ਤਾਂ ਨਸ਼ੇ ਤਾਂ ਹੁੰਦੇ ਹੀ ਨਹੀਂ ਸੀ ਕਦੀ, ਹੋਣੇ ਹੀ ਨਹੀਂ ਸੀ। ਤੇ ਅੱਜ ਵੀ ਇਹ ਚੀਜ਼ਾਂ ਹਟ ਜਾਣ ਤੇ ਸਾਡਾ ਦੇਸ਼ ਇਹਨਾਂ ਤੋਂ, ਨਸ਼ਿਆਂ ਤੋਂ ਮੁਕਤੀ ਪਾ ਜਾਏਗਾ। ਸਰਕਾਰਾਂ ਦਖਲਅੰਦਾਜ਼ੀ ਬੰਦ ਕਰਨ ਬਸ।